ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਭਣ ਤੋਕੜ ਚੈੱਕ ਪਾਸ ਆ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਠੀਕ ਠਾਕ ਵੀਰੇ।
ਕਿਵੇਂ ਚੱਲਦਾ ਕੰਮ ਕਾਰ ਬਾਈ?
ਵਧੀਆ ਚੱਲਦਾ ਵੀਰੇ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਭਦੌੜ ਰਹਿ ਗਿਆ, ਇੱਧਰ ਪੱਖੋ ਕੈਂਚੀਆਂ ਰਹਿ ਗਿਆ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਗੁਰਦੀਪ, ਇਧਰੋਂ ਆਪਾਂ ਗੱਭਣ ਤੋਕੜ ਤੋਂ ਸ਼ੁਰੂ ਕਰ ਦਈਏ।
ਗੱਬਣ ਤੋਕੜ ਤੋਂ ਕਰ ਲਈ।
ਤੇ ਨਗੀਨੇ ਹੀ ਆ ਗਿਆ ਹਨਾ?
ਹਾਂਜੀ।
ਠੀਕ ਹੈ ਬਾਈ। ਕਿਹੜਾ ਸੂਆ ਇਹ, ਮਤਲਬ ਕਿ ਸੂ ਸੂੰਦੀ ਹੈ?
ਇਹ ਵੀਰੇ ਤੀਜੇ ਨੂੰ ਗੱਭਣ ਆ ਗਈ, ਸਵਾ ਚਾਰ ਮਹੀਨੇ ਦੀ ਗੱਭਣ।
ਠੀਕ ਹੈ ਬਾਈ।
ਦਿਨ ਲਿਖੇ ਵੇ, ਕੋਈ ਐ ਨਹੀਂ ਪੰਜ ਚਾਰ ਦਿਨ ਇੱਧਰ ਉੱਧਰ ਹੋ ਜਾਊਗਾ, ਬੰਦੇ ਦੇ ਲਿਖੇ ਵੇ ਸੀ, ਫਾਰਮ ਚੋਂ ਲੈਤੀ ਆਪਾਂ।
ਠੀਕ ਹੈ। ਠੀਕ ਹੈ ਬਾਈ। ਤੇ ਕਿੰਨੇ ਟਾਈਮ ਦੀ ਦੱਸਿਆ ਵੈਸੇ ਚੈੱਕ ਹੋਣਾ?
ਇਹ ਸਵਾ ਚਾਰ ਦੀ ਵੀਰੇ।
ਤੇ ਜੇ ਕੋਈ ਵੀਰ ਆਪਦੀ ਤਸੱਲੀ ਕਰਾਉਣੀ?
ਕਰਾ ਲਏ ਵੀਰੇ, ਕਰਾ ਲਏ, ਕਰਾ ਲਏ।
ਠੀਕ ਹੈ ਬਾਈ। ਤੇ ਕਿੰਨਾ ਦੁੱਧ ਆ ਹੁਣ ਦੁੱਧ?
ਦੁੱਧ ਦੇ ਥੱਲੇ ਵੀਰੇ ਗਿਆਰਾਂ ਹੋਵੇ, ਬਾਰਾਂ ਹੀ ਹੋ ਸਕਦਾ, ਗਿਆਰਾਂ ਆਪਾਂ ਕਹਿੰਦੇ, ਆਪਾਂ ਦਸ ਕਹਿ ਕੇ ਹੀ ਦੇਣੀ ਆ।
ਠੀਕ ਆ।
ਦਸ ਭਾਵੇਂ ਦੋ ਡੰਗ ਭਾਵੇਂ ਤਿੰਨ ਡੰਗ ਚੋ ਕੇ ਲੈ ਕੇ ਜਾਵੇ ਅਗਲਾ।
ਬਾਈ ਕਹਿੰਦਾ ਵੀ ਮੰਨ ਕੇ ਚੱਲੋ ਭਾਵੇਂ ਦੋ ਡੰਗ ਭਾਵੇਂ ਤਿੰਨ ਡੰਗ, ਆਪਦੀ ਤਸੱਲੀ ਕਰ ਸਕਦੇ ਹੋ ਹਨਾ।
ਹੂੰ ਦੁੱਧ ਗਿਆਰਾਂ ਬਾਰਾਂ ਕਿਲੋ ਹੀ ਹੋਊ, ਆਪਾਂ ਪਰ ਦਸ ਕਹਿਣਾ।
ਤੇ ਚੋਣ ਚਵਾ ਕਿਵੇਂ ਦਾ?
ਪੂਰਾ ਓਕੇ, ਆਪਾਂ ਧਾਰਾਂ ਹੀ ਮਾਰ ਦਿੰਦੇ ਆ ਪਹਿਲਾਂ।
ਠੀਕ ਆ। ਬਾਈ ਕਹਿੰਦਾ ਧਾਰਾਂ ਵੀ ਮਾਰ ਦਿਆਂਗੇ, ਚੋਣ ਚਵਾ ਬਾਈ ਇੱਕ ਨੰਬਰ ਆ, ਬਾਕੀ ਕੱਦ ਵਾਲੀ ਬਾਈ ਹਨਾ।
ਹਾਂ ਵੀਰੇ, ਇਹ ਤਾਂ ਤੀਹ ਬੱਤੀ ਕਿਲੋ ਦੁੱਧ ਦਿੱਤਾ, ਬੰਦਾ ਟੁੱਟਿਆ ਵਾ ਸੀ, ਫਾਰਮ ਚੋਂ ਲਿਆਂਦੀ ਸੀ ਆਪਾਂ।
ਠੀਕ ਆ।
ਆਪਣੇ ਕੋਲ ਦੋ ਦਿਨਾਂ 'ਚ ਮੈਂ ਕਹਿਣਾ ਦੋ ਕਿਲੋ ਦੁੱਧ ਵੱਧ ਗਈ ਉਹ।
ਮੈਂ ਕਹਿਣਾ ਯਾਰ ਠੰਡੀ ਸੀਲ ਹੀ ਬੜੀ ਆ ਨਾ।
ਹਾਂ, ਤੇਰਾਂ ਚੌਦਾਂ ਕਿਲੋ ਦੁੱਧ ਤੇ ਜਾਣਾ ਇਹਨੇ।
ਕਿਆ ਬਾਤ ਆ। ਠੀਕ ਆ। ਮੇਨ ਗੱਲ ਨਾ ਠੰਡੀ ਸੀਲ ਦੀ ਹੁੰਦੀ ਆ, ਠੰਡੀ ਸੀਲ ਦੇਖੋ ਤੇ ਕੱਦ ਕਾਠ ਵਾਲੀ ਆ।
ਹੂੰ ਆ ਲਾ
ਬਾਕੀ ਆਪਾਂ ਚਵਾਈ ਚਵੂਈ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਆ ਲਓ ਜੀ, ਕਸਮਾਈ ਨਹੀਂ ਆਪਾਂ ਵੈਸੇ ਫਿਰ ਕਾਹਨੂੰ ਕਸਮਾਈ ਕਸਮਾਉਣੀ ਜੇ ਕਾਹਨੂੰ ਆਗੀ ਪਹਿਲਾਂ ਹੀ।
ਹੂੰ, ਸਿੱਧੀਆਂ ਧਾਰਾਂ ਮਾਰੀ ਜਾਂਦਾ ਹਨਾ। ਸਹੀ ਗੱਲ ਆ। ਲੈ ਠੰਡੀ ਸੀਲ ਦੇਖੋ, ਚੋਣ ਚਵਾ ਦੇਖੋ।
ਲੈ ਇਹ ਬਿਨ ਕਸਮਾ ਦੀਆਂ ਧਾਰਾਂ ਹੀ ਆ।
ਹੂੰ, ਕਿਆ ਬਾਤ ਆ ਬਾਈ। ਊਂ ਬਾਹਲਾ ਸੋਹਣਾ ਚੋਣ ਚਵਾ ਹਨਾ।
ਮੇਰੇ ਬਾਹਲੀ ਠੰਡੀ ਹੈ।
ਤੇ ਥਣ ਵੀ ਗੁਲਾਬੀ ਆ ਗਿਆ ਮੈਨੂੰ ਲੱਗਦਾ।
ਹਾਂ ਲੈ ਤਾਂ ਜਾਂ ਥੱਲੋਂ ਦਾ ਇਹਦਾ ਬਸ ਤੂੰ ਐ ਸਮਝ ਲੈ ਇੱਕ ਨੰਬਰ ਹੀ ਹੈ।
ਕਿਆ ਬਾਤ ਆ। ਠੀਕ ਹੈ ਬਾਈ। ਬਾਕੀ ਆਪਾਂ ਚੈੱਕ ਕਰਵਾਉਣੇ ਆ ਬਾਈ।
ਜਦੋਂ ਕਸਮਾ
ਤੇ ਤਾਜੀ ਦਾ ਕਿੰਨਾ ਕੁ ਰਿਕਾਰਡ ਸੀ?
ਇਹ ਤਾਂ ਵੀਰੇ ਤੀਹ ਬੱਤੀ ਕਿਲੋ ਕਹਿੰਦਾ ਤਾਂ, ਬਾਕੀ ਆ ਨਾੜ ਨੂੜ ਦੱਸ ਦਈਏ, ਕੋਈ ਕਹਿ ਵੀ ਨਹੀਂ ਸਕਦੇ ਆਪਾਂ।
ਬਾਈ ਮੈਂ ਕਹਿਣਾ ਕਿਆ ਬਾਤ ਆ, ਬਲ ਖਾਂਦੀ ਆਉਂਦੀ ਆ ਨਾੜ ਹਨਾ।
ਹਾਂ ਹਾਂ ਹੂੰ
ਸਹੀ ਗੱਲ ਆ। ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਇੱਕ ਨੰਬਰ ਆ ਗਿਆ, ਬਹੁਤ ਸੋਹਣਾ।
ਵੀਰੇ ਕਸਮਾ ਦਾ ਸੱਜਰ ਬਹਿਣਾ ਵਰਗਾ ਪੂਰੀ ਫੁੱਲ।
ਸਫਾਈ ਸਫੂਈ ਬੜੀ ਆ ਲੇਵੇ ਦੀ ਹਨਾ।
ਹਾਂ
ਕਿਆ ਬਾਤ ਆ। ਤੇ ਖੋਲਣੀ ਬਾਈ ਗੁਰਦੀਪ, ਤੋਰੀ ਮਾੜੀ ਜੀ ਖੋਲ ਕੇ। ਰੰਗ ਰੂਪ ਬਾਈ ਬਹੁਤ ਚੰਗਾ। ਤੇ ਇਹਨੂੰ ਜਰਸੀ ਮੰਨ ਲਏ ਜਾਂ ਐਚ ਐਫ?
ਜਲਤੀ ਕ੍ਰੋਸ ਜਾਂ ਮੰਨੇ ਜਰਸੀ ਤੇ ਚੈਫ ਦਾ। ਉਹ ਫੈਟ ਵਧੀਆ ਹੁੰਦੀ ਇਹਦੀ ਬਾਈ, ਪੰਜ ਆ ਜਾਂਦੀ ਹੈ।
ਤੇ ਗਰਮੀਆਂ ਦਾ ਤੋਹਫਾ। ਠੀਕ ਆ। ਕਿੰਨੀ ਕੁ ਆ ਜਾਂਦੀ ਆ ਬਾਈ?
ਪੰਜ ਵੀਰੇ।
ਫੈਟ ਬਾਈ ਕਹਿੰਦਾ ਚੰਗੀ ਆਉਂਦੀ ਆ। ਬਾਕੀ ਬਾਈ ਜਿਹੜਾ ਦੁੱਧ ਹੋਊਗਾ ਗਾੜਾ ਹੀ ਹੁੰਦਾ ਕਿ ਨਹੀਂ ਇਹਨਾਂ ਦਾ?
ਹੂੰ ਇਹ ਤਾਂ ਬਾਈ ਗਾੜਾ ਹੀ ਹੁੰਦਾ।
ਸਹੀ ਗੱਲ। ਬਾਕੀ ਕੱਦ ਕਾਠ, ਸਾਈਨਿੰਗ, ਫੇਸ ਤੁਹਾਨੂੰ ਚੈੱਕ ਕਰਾਣਾ, ਫੇਸ ਬੜਾ ਪਿਆਰਾ ਯਾਰ ਹਨਾ।
ਲੇਵਾ ਲੂਵਾ ਦੇਖੀ ਤੂੰ, ਇਹਦਾ ਟਾਈਮ ਵੀ ਨਹੀਂ ਹੋਇਆ ਨਾਲੇ ਚਬਾਈ ਦਾ
ਹੂੰ, ਬੋਦੀ ਵਾਦੀ ਬੜੀ ਕਮਾਲ ਆ। ਹਵਾਨਾ ਜਿਹੜਾ ਇਹਨੂੰ ਲੱਗਾ ਵਾ ਕਰਮ ਵਾਲੇ ਨੂੰ ਫਿਕਸ ਆ ਗਿਆ, ਬਹੁਤ ਸੋਹਣਾ ਲੇਵਾ ਲੱਗਿਆ ਵਾਗਾ, ਪੰਡ ਵਾਲਾ ਹਵਾਨਾ ਹੀ ਆ ਕਿ ਨਹੀਂ?
ਵੀਰੇ, ਇਹ ਤਾਂ ਫਸ ਜਾਂਦੀ ਹੈ।
ਹੂੰ, ਹਜੇ ਟਾਈਮ ਵੀ ਥੋੜਾ ਹੋਇਆ ਕਿ ਨਹੀਂ?
ਹੂੰ ਟਾਈਮ ਵੀ ਥੋੜਾ, ਬਾਕੀ ਉਹ ਕਸਮਾ ਕਰ ਲੈ, ਸੱਜਣਾ ਲਗਾ ਥਣਾ ਦਾ ਕਸਮਾ ਇਹਦਾ।
ਹੂੰ, ਬਾਕੀ ਤੋਰਾ ਧਾਰਾ ਇੱਕ ਨੰਬਰ, ਥਣਾ ਦਾ ਸਾਈਜ਼ ਇੱਕ ਨੰਬਰ।
ਤੇ ਬਾਈ ਗੁਰਦੀਪ, ਮੁੱਲ ਅੱਗੇ ਵੀ ਲੈਣ ਦੇਣੀ ਹੁੰਦੇ ਤੇ ਮੁੱਲ ਮੈਨੂੰ ਅੱਜ ਵੀ ਦੱਸ ਦੇ ਕੀ ਰਹੂ?
ਮੁੱਲ ਵੀਰੇ ਇਹਦਾ ਬਸ ਸੰਤਾਲੀ ਹਜ਼ਾਰ ਰੁਪਏ।
ਸੰਤਾਲੀ ਹਜ਼ਾਰ ਹੋ ਜੂ ਥੋੜਾ ਘਣਾ ਮਾਨਤਾਨ?
ਹੂੰ, ਮਾੜਾ ਮੋਟਾ ਕਰ ਦੇ।
ਠੀਕ ਆ ਬਾਈ, ਸੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਬਾਈ ਆਏਗੇ ਤਾਂ ਥੋੜਾ ਘਣਾ ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਚਾਰੇ ਥਣ ਦੇ ਬਰਾਬਰ ਦੇ, ਮਗਰ ਲੈਣਾ ਮਗਰਲੇ, ਮੂਹਰ ਲੈਣਾ ਮੂਹਰਲੇ, ਕੋਈ ਹੂੰ ਧਾਰ ਵੀ ਘੱਟ ਨਹੀਂ।
ਮੈਂ ਕਹਿਣਾ ਜਮਾ ਇੱਕੋ ਜਿਹਾ ਕਿ ਨਹੀਂ? ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਗੁਰਦੀਪ ਦੋ ਨੰਬਰ ਤੇ,
ਇਹ ਵੀਰੇ ਆ ਗਈ ਪਹਿਲਾ ਸੂਆ, ਦੂਜੇ ਸੂਏ ਨੂੰ ਗੱਭਣ ਆ ਗਈ ਬੈੜ। ਪਹਿਲੇ ਸੂਏ ਦਾ ਵੀਹ ਕਿਲੋ ਦੁੱਧ ਦਿੱਤਾ ਵਾ।
ਤੇ ਐਤਕੀ ਕਿੰਨੀ ਉਮੀਦ ਆ ਫਿਰ?
ਐਤਕੀ ਬਈ ਬਸ ਕਿਲੋ ਦੋ ਕਿਲੋ ਆਪਣੇ ਕੋਲ ਯਾਰ ਵੀਹ ਹੀ ਮੰਨ ਲੈ, ਆਪਾਂ ਵੀ ਵੱਧ ਘੱਟ ਜੇ ਨਹੀਂ ਕਹਿਣਾ।
ਠੀਕ ਆ ਬਾਈ, ਊਂ ਸਾਊ ਸੀਲ ਆ।
ਆਪਣਾ ਆਪਣਾ ਘਰੂ ਮਾਲ ਲੈਤਾ ਵਾ ਹੁੰਦਾ, ਨਾ ਆਪਾਂ ਵਪਾਰੀ ਤੋਂ ਲਈਏ ਨਾ ਆਪਾਂ ਮੰਡੀ ਤੋਂ, ਸਾਊ ਹੀਲ ਤੇ ਲੈ ਆਂਤੀ ਕੋਈ ਨਹੀਂ।
ਹੂੰ, ਕਿਆ ਬਾਤ ਆ ਯਾਰ, ਸਹੀ ਗੱਲ ਆ।
ਲੈ ਲੈ ਭਾਵੇਂ ਲੈ ਐ ਹਲ ਲੈ ਆ ਦੇਖ ਲੈ ਲੈ ਥਣ ਵੀ ਭਾਵੇਂ ਐਂ ਪਾਸ ਕਰੀ ਜਾ ਲੈ
ਲੈ ਮੈਂ ਕਹਿਣਾ ਠੰਡੀ ਸੀਲ ਦੇਖੋ, ਲੈ ਬਾਈ ਐਂ ਬਹਿ ਗਿਆ, ਕੋਈ ਚੱਕਰ ਹੀ ਨਹੀਂ। ਹੂੰ, ਕਿਆ ਬਾਤ ਆ ਬਾਈ, ਐਂ ਥਣ ਪਾਸ ਕਰੀ ਜਾਂਦਾ, ਲੈ ਕੋਈ ਚੱਕਰ ਹੀ ਨਹੀਂ ਹਨਾ।
ਲੈ ਇਹ ਲੈ
ਹੂੰ, ਗੂੰਦ ਹੀ ਮਾਰਦੀ ਆ ਇਹਦਾ।
ਮੈਂ ਕਿਹਾ ਭਾਵੇਂ ਯਾਰ ਗੱਬਣ ਨੂੰ ਚੋਈ ਚੱਲ ਇਹਨੂੰ ਲੈ।
ਸਹੀ ਗੱਲ ਆ। ਲੈ ਬਾਈ ਕੋਈ ਦਿੱਕਤ ਹੀ ਨਹੀਂ ਕਰ, ਮੈਂ ਠੰਡੀ ਠੰਡੀ ਫੁੱਲ ਆ ਜੇ ਗੱਲ ਕਰੀਏ।
ਠੰਡੀ ਠੁੰਡੀ ਵਾਲਾ ਤਾਂ ਯਾਰ ਕੰਮ ਹੀ ਭਰਾ ਇਹਦਾ। ਲੈ ਆ ਦੇ ਦੇ
ਲੈ ਸਹੀ ਗੱਲ ਆ ਬਾਈ। ਤੇ ਥਣ ਆਪਾਂ ਚੈੱਕ ਕਰਵਾਉਣੇ ਆ ਬਾਈ, ਗੁਲਾਬੀ ਥਣ ਦੋਵਾਂ ਨੂੰ ਹੀ ਆ ਗਏ ਹਨਾ।
ਹਾਂ, ਫਿਕਸ ਲੇਵੇ ਦੀ ਹੈਗੀ ਨਾਲੇ।
ਸਹੀ ਗੱਲ ਆ, ਫਿਕਸ ਟਾਈਟ ਹਵਾਨਾ ਕਹਿ ਸਕਦੇ ਆ ਬਾਈ, ਤੇ ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਆ।
ਹੂੰ,
ਬਾਕੀ ਨਾ ਜਿਹੜਾ ਥਣ ਆ ਬੜਾ ਸੋਹਣਾ ਥਣ ਆ ਗਿਆ।
ਬਾਕੀ ਕੱਦ ਕੁੱਦ ਪਿੱਛੇ ਨੂੰ ਲਵਾਈ ਲਵੂਈ ਪੂਰੀ ਆ। ਦੁੱਧ ਤਾਂ ਪਤਾ ਨਹੀਂ ਪੱਚੀ ਹੀ ਕੱਢਦੇ, ਪਰ ਆਪਾਂ ਵੀਹ ਹੀ ਕਹਿਣਾ।
ਹੂੰ, ਠੀਕ ਹੈ ਬਾਈ। ਤੇ ਖੋਲੀ ਮੜੀ ਜੀ ਤੋਰੀ, ਹਜੇ ਤਾਂ ਨਮਾਈਆਂ ਧਮਾਈਆਂ ਨਹੀਂ, ਮੌਸਮ ਖਰਾਬ ਆ ਕਿ ਨਹੀਂ?
ਹਾਂ ਹਾਂ ਹਾਂ, ਇਹ ਤਾਂ ਬਸ ਜਿਵੇਂ ਹੈਗੇ ਸ਼ੋਕੀ ਵੀਡੀਓ ਪਾਤੀ।
ਹੂੰ, ਸਹੀ ਗੱਲ ਆ। ਕੱਦ ਕਾਠ ਵਾਲੀਆਂ ਬਾਈ ਦੋਵੇਂ, ਤੇ ਬਾਕੀ ਬਰੀਡ ਦੇਖ ਸਕਦੇ ਆ, ਫੇਸ, ਹੂੰ ਫੇਸ ਵਗੈਰਾ ਚੈੱਕ ਕਰ ਸਕਦੇ ਆ, ਅਸਲ ਬਰੀਡ ਆ ਕਿ ਨਹੀਂ?
ਠੰਡੀ ਠੁੰਡੀ ਦਾ ਤਾਂ ਬਾਈ ਕੋਈ ਅੰਤ ਹੀ ਨਹੀਂ। ਹਾਂ, ਕੱਦ ਕਾਠ ਦੇਖ, ਨਾਲੇ ਪਿੱਛੇ ਨੂੰ ਵੀ ਲੰਮੀ ਦੇਖ।
ਕਿਆ ਬਾਤ ਆ। ਕੱਦ ਕਾਠ, ਕੁਆਲਿਟੀ, ਸਾਈਨਿੰਗ, ਚਮਕ ਚਮਕ ਦੀ ਗੱਲ ਕਰੀਏ ਨਾ, ਮੈਂ ਕਹਿਣਾ ਵੀ ਇੱਕ ਨੰਬਰ ਆ ਗਈ। ਤੋਰਾ ਤਾਰਾ ਵੀ ਬਹੁਤ ਚੰਗਾ, ਮੈਂ ਕਹਿਣਾ ਨਿੱਕਾ ਨਿੱਕਾ ਕੰਨ ਆ ਗਿਆ ਜਮਾ ਕਿ ਨਹੀਂ?
ਹਾਂ, ਬਾਕੀ ਕੰਨ ਕੁੰਨ ਦੇਖ। ਹਾਂ ਹਾਂ
ਕੁਆਲਿਟੀ ਬੋਲਦੀ ਆ। ਤੇ ਲੇਵਾ ਜਿਹੜਾ ਰਹੂਗਾ ਬਾਈ ਫਿਕਸ ਰਹੂਗਾ, ਕਿੰਨੇ ਦਿਨ ਲੈ ਜੂ ਬਾਈ ਗੁਰਦੀਪ ਬਾਈ?
ਵੀਰੇ ਯਾਰ ਚਾਰ ਪੰਜ ਕਿੰਨੇ ਨਹੀਂ ਲਊ ਇਹ ਤਾਂ, ਕੱਲ ਦੀ ਵਧੀਆ ਬਣੀ ਵੀ ਆ, ਕੱਲ ਵਾਹਵਾ ਫਰਕ ਆ।
ਚਾਰ ਤੋਂ ਪੰਜ ਦਿਨਾਂ ਦੀ ਕੱਚੀ ਆ ਬਾਈ। ਹੂੰ, ਲੇਵਾ ਰੱਖੂਗੀ ਬਾਈ ਟਾਈਟ, ਕਿਉਂਕਿ ਦਿਨ ਮਿੰਟ ਮਿੰਟ ਦਾ ਫਰਕ ਪਈ ਜਾਣਾ ਕਿ ਨਹੀਂ ਹੁਣ?
ਹੂੰ ਹੂੰ ਹੂੰ
ਸਹੀ ਗੱਲ ਆ। ਲੈ ਲੇਵਾ ਦੇਖੋ ਬਾਈ, ਬਹੁਤ ਸੋਹਣਾ ਹੈਗਾ, ਟਾਈਟ ਲੇਵੇ ਚ ਆ ਗਈ ਜਮਾ।
ਬਾਕੀ ਇੱਕ ਯਾਰ ਹੋਰ ਆ ਗਾ ਹਨਾ, ਉਹਨਾਂ ਨੇ ਘਰ ਵਾਲਿਆਂ ਨੇ ਤਾਂ ਐਂ ਵੀ ਕਹਿੰਦੇ ਸਾਡਾ ਸੀਵਨ ਵੀ ਸੈਕਸ਼ਨ ਭਰਾਇਆ ਵਾ, ਪਰ ਆਪਾਂ ਨਹੀਂ ਕਹਿੰਦੇ ਯਾਰ।
ਹੂੰ, ਠੀਕ ਹੈ ਬਾਈ, ਉਹ ਅਗਲੇ ਬਾਕੀ ਕਰਮਾ ਹਨਾ।
ਹਾਂ, ਚਾਹੇ ਬੱਸਾ ਦੇਵੇ ਚਾਹੇ ਬੱਸੀ ਦੇਵੇ। ਹਾਂ,
ਠੀਕ ਹੈ ਬਾਈ। ਤੇ ਬਾਕੀ ਦਾ ਚੈੱਕ ਕਰ ਸਕਦੇ ਹੋ ਬਾਈ, ਲੇਵੇ ਦਾ ਜਿਹੜਾ ਸਾਈਜ਼ ਆ ਬੜਾ ਚੰਗਾ, ਤੇ ਥਣਾਂ ਦਾ ਸਾਈਜ਼ ਵੀ ਜਮਾ ਇੱਕੋ ਜਿਹਾ।
ਹਾਂ, ਇਹ ਤਾਂ ਵੀਰੇ ਲੈ ਢਿੱਲਾਂ ਢੋਲਾਂ ਬਹੁਤ ਪਈਆਂ ਨਹੀਂ। ਲੈ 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 ਬਾਕੀ ਟਾਇਟ ਜਿਹੀ ਲੇਵਾ ਰੱਖੂ ਇਹ, ਠੰਡੀ ਠੁੰਡੀ ਵਾਲਾ ਕੋਈ ਅੰਤ ਹੀ ਨਹੀਂ ਰਿਹਾ।
ਲੈ ਦਿਖਾਈ ਮੜੀਆਂ ਖਿੱਚ ਕੇ। ਸਹੀ ਗੱਲ ਆ। ਲੈ ਸਾਰੀਆਂ ਬਾਲਟ ਲਾ ਕੱਢੂ। ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਇਹਦਾ ਗੁਰਦੀਪ ਫਿਰ
ਮੁੱਲ ਯਾਰ ਇਹਦਾ ਸਤਾਹਠ ਹਜ਼ਾਰ ਰੁਪਏ।
ਲੈਣ ਦੇਣੀ?
ਹਾਂ, ਮਾੜਾ ਮੋਟਾ ਤਾਂ ਕਰਾਂਗੇ ਤਾਂ ਮਾਨ ਤਾਨ ਦਾ।
ਠੀਕ ਹੈ ਬਾਈ, ਸਤਾਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਆਏ ਗਏ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਜਮਾ ਤਾਂ ਲਕੀਰ ਵੀ ਨਹੀਂ ਖਿੱਚੀ ਜਾਂਦੀ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ ਨਾ, ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।